ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to my new vlog. ਹੁਣ ਇੱਥੇ ਜਾਣ ਦੀ ਤਿਆਰੀ ਹੁੰਦੀ ਪਈ ਹੈ ਬੁਆ ਹੋਰੀ ਦੀ ਤੇ ਜੂੜੇ ਕਰਦੇ ਪਏ ਨੇ। ਕੁਛ ਨਹੀਂ ਹੁੰਦਾ, ਇੰਨੀ ਗਰਮੀ ਹੋਈ ਪਈ ਹੈ, ਚੁੰਨੇ ਇੱਥੇ ਲੈਂਦੇ ਜਾਂਦੇ ਪਏ ਨੇ ਹੁਣ। ਹੁੰਦਾ ਹੋ ਗਏ ਸੰਜੋਗ। ਤੇਰਾ ਜਾਣ ਦਾ ਮਨ ਕਰਦਾ ਪਿਆ ਇੱਥੋਂ? ਇਹਦੇ ਕਰੀ ਉਹ ਜਾਣ ਦਾ ਮਨ ਕਰਦਾ ਪਿਆ ਇੱਥੇ ਤੇਰਾ?
ਰੋਈ ਜਾਂਦਾ।
ਰਵੇਂਗਾ ਇੱਥੇ?
ਨਹੀਂ, ਰੋਈ ਜਾਂਦਾ ਹੈ।
ਰੋ ਕਿਉਂ ਰੋਈ ਜਾਂਦਾ ਹੈ?
ਉਹ ਨਾ ਮੈਂ ਪੱਲੇ ਜੋੜਾ ਕਰਾਣਾ।
ਔਰ ਲੈ, ਪਹਿਲੇ ਇਹਨਾਂ ਦੀ ਲੜਾਈ ਹੁੰਦੀ ਸੀ ਕਿ ਵੀ ਪਹਿਲੇ ਤੂੰ ਕਰਾਵੇਂਗਾ, ਤੂੰ ਕਰਾਵੇਂਗਾ ਉਹਨਾਂ ਦੀ। ਹੁਣ ਆਹ ਲੜਾਈ ਹੁੰਦੀ, ਪਹਿਲੇ ਮੈਂ ਕਰਾਵਾਂਗਾ ਜੀ। ਹੁਣ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ ਜਿਹੜੀ ਅਸੀਂ ਮਾਰਕੀਟ 'ਚ ਰੱਖੜੀਆਂ ਲੈ ਕੇ ਆਂਦੀਆਂ ਸੀ। ਆਹ ਤਾਂ ਕੁਛ ਬੂਆ ਨੇ, ਕੁਛ ਮੰਮੀ ਨੇ, ਕੁਛ ਮੈਂ ਸਿਲੈਕਟ ਕੀਤੀਆਂ ਨੇ। ਆ ਚੁੰਮ ਆ ਦੋਵੇਂ ਜੋੜੀ ਹੈਗੀ ਹੈ, ਜੋੜੀ ਬੋਲਦੀ ਪਈ ਆ। ਆ ਦੋਵੇਂ ਨਾਲ ਆਏ ਸੀਗੇ, ਡੱਬੇ 'ਚ ਹੈਗੇ ਸੀ ਪੈਕ। ਆ ਜਾਂਦੀ ਹੈ ਇੱਕ ਤਾਂ ਇਹ ਸ਼ਾਇਦ ਬੂਆ ਮੰਮੀ ਨੂੰ ਬੰਨਣਗੇ ਤੇ ਆ ਸਵੀ ਨੂੰ ਬੰਨਾਂਗੇ। ਮੈਂ ਇਹਨੇ ਆਪੇ ਬੋਲਿਆ ਹੈ ਨਾ ਸਵੀ, ਤੇਰੇ ਬੰਨਾਂਗੇ ਨਾ? ਹਾਂ। ਤੇ ਆ ਕੁਛ ਸਿਲੈਕਟ ਹੋਰ ਕੀਤੀਆਂ ਨੇ ਆ ਤੇ ਆ ਇੱਕ ਹੋਰ ਜੋੜਾ ਆ ਵਾਲਾ, ਤੇ ਆ ਸਭ ਤੋਂ ਸਪੈਸ਼ਲ ਹੈ ਮੇਰੇ ਭਰਾ ਦੀ, ਬ్రో ਲਿਖਿਆ ਹੋਇਆ ਇਹਦੇ ਉੱਪਰ, ਦ ਕਿੰਗ ਆਫ ਰਾਖੀ। ਇਹਦੇ ਵਿੱਚ ਇੱਕ ਰੁਪਏ ਦਾ ਸਿੱਕਾ ਵੀ ਹੈ ਜਿਹੜਾ ਕਿ ਉਹਨੂੰ ਮੈਂ ਦੇਵਾਂਗੀ ਤੇ ਉਹ ਮੈਨੂੰ ਪੰਜ ਸੌ ਰੁਪਏ ਦੇਵੇਗਾ। ਤੇ ਆ ਸੰਜੋਗ ਤੇ ਕਿਰਤ ਵਾਸਤੇ ਰਹਿੰਦੀ, ਇਹਦੇ ਵਿੱਚ ਵੀ ਬ్రో ਲਿਖਿਆ ਹੋਇਆ ਹੈ। ਤੇ ਆ ਲਵਿਸ਼ ਲਵਿਸ਼ ਵੀਰੇ ਵਾਸਤੇ ਰਹਿੰਦੀ ਹੈ ਮੈਂ, ਉਹ ਉਲਟਾ ਹੋ ਗਿਆ, ਆ ਲਵਿਸ਼ ਵੀਰੇ ਵਾਸਤੇ ਰਹਿੰਦੀ ਹੈ। ਸਵੀ, ਸਵੀ, ਤੇਰੀ ਕਿਹੜੀ ਹੈ ਰੱਖੜੀ?
ਆ ਗਈ।
ਆ ਵਾਲੀ ਬੰਨਾਂਗੀ ਤੇਰੇ? ਚਲੋ। ਕੱਲ ਰਾਤੀ ਨਾ ਬੂਆ ਨੇ ਮੇਰੇ ਮਹਿੰਦੀ ਵੀ ਲਾਈ ਸੀ, ਤੁਸੀਂ ਦੱਸਿਓ ਕਿਵੇਂ ਦੀ ਲੱਗੀ। ਇੱਥੇ ਵੀ ਲਾਈ ਸੀ, ਅੱਗੇ ਵੀ ਲਾਈ ਸੀ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ ਤੁਹਾਨੂੰ।
ਲਓ ਜੀ, ਭੈਣਾਂ ਲੈ ਕੇ ਆਈਆਂ ਨਾ ਗਾਨੇ, ਠੀਕ ਹੈ ਜੀ। ਤੇ ਆਹ ਦੇਖੋ।
ਆ ਤਾਂ ਪੁਸ਼ਪਿੰਦਰ ਬੂਆ ਨੇ ਬਣਵਾਇਆ ਸੀਗਾ।
ਹਾਂ।
ਆ ਸਮਾ ਬੂਆ ਦਾ।
ਆ ਆ ਸੀਮਾ ਦਾ।
ਆ ਰੱਜੀ ਬੂਆ ਦਾ ਉਹ ਆ।
ਉਹ ਰੱਜੀ ਦਾ, ਠੀਕ ਹੈ ਜੀ। ਸੋਹਣੇ ਲੱਗਦੇ ਨੇ ਨਾ ਇਹ। ਹੁਣ ਬ- ਗਾਨੇ ਬੰਨੋ ਹੁਣ, ਠੀਕ ਹੈ।
ਆ ਪਾਣੀ ਜ਼ਿਆਦਾ ਹੀ ਹੈ।
ਲੈ, ਤੁਸੀਂ ਕਿੱਧਰ ਫਿਰਦੇ ਜੇ?
ਇਹ ਜਰਾ।
ਓ ਹੈਲੋ ਸ਼ਰਾਰਤੀ ਅਨਸਰ, ਤੂੰ ਕਿੱਧਰ ਲੈ ਗਿਆ ਆਪਦੀ ਮੰਮੀ ਨੂੰ? ਇਹ ਭੈਣਾਂ ਆਈਆਂ ਨੇ ਗਾਨਾ ਲੈ ਕੇ, ਅਸੀਂ ਮਕਾਨ ਪਾਏ ਨਾ ਇਸ ਕਾਰਨ। ਇਹ ਰੱਜੀ ਭੈਣਾ ਹੈ, ਇਹ ਪੁਸ਼ਪਿੰਦਰ, ਇਹ ਮਨਜੀਤ, ਆ ਸੀਮਾ, ਆ ਨਵਦੀਪ ਹੈ ਗੁੜੀਆ, ਇਹਨੂੰ ਤੁਸੀਂ ਜਾਣਦੇ ਹੀ ਹੋ। ਇਹ ਅਮਨ ਭਾਣਜੀ ਹੈ, ਠੀਕ ਹੈ। ਇੱਕ ਇੱਧਰ ਸ਼ਰਾਰਤੀ ਅਨਸਰ ਹੈ। ਓਏ ਹੈਲੋ, ਤੂੰ ਸਾਰੀਆਂ ਚੀਜ਼ ਇਕੱਲਾ ਹੀ ਖਾਈ ਜਾਂਦਾ, ਕੀ ਚੱਕਰ ਹੈ ਤੇਰੇ ਹੈ?
ਇੱਕ ਆਈ ਕੋਨੀ ਸੋਮਾ।
ਇੱਕ ਸੋਮਾ ਆਈ ਕੋ ਨਹੀਂ, ਸੋਮਾ ਰਹਿੰਦੀ ਆਉਣ ਵਾਲੀ। ਸੋਮਾ ਦਾ ਗਾਨਾ ਕਿਹੜਾ ਹੈ? ਆ ਰਿਹਾ, ਆ ਰਿਹਾ, ਆ ਵਿਚਾਰਾ। ਹਾਂ, ਇਹ ਮਨਜੀਤ ਨੇ ਪਕੜਿਆ ਹੋਇਆ ਹੈ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ, ਖੁਸ਼ ਰਹੋ ਤੇ ਤੰਦਰੁਸਤ ਰਹੋ।
ਹੁਣ ਬੂਆ ਹੋਰੀ ਡੈਡੀ ਜੀ ਨੂੰ ਰੱਖੜੀ ਬੰਦੀਆਂ ਪਈਆਂ ਨੇ। ਚਲੋ ਬੰਨੋ ਸਾਰੇ। ਵੈਸੇ ਬੂਆ ਹੋਰੀ ਨੇ ਤਾਂ ਬੰਨਤੀ ਪਹਿਲੇ ਹੀ, ਹੁਣ ਮਨਜੀਤ ਬੂਆ ਵੀ ਬੰਨਦੇ ਪਏ ਨੇ।
ਬੰਦ ਬੰਦ। ਡੈਡੀ, ਡੈਡੀ, ਮਿੱਠਾ ਘੱਟ ਖਾਣਾ, ਠੀਕ ਹੈ? ਮਿੱਠਾ ਘੱਟ।
ਲੈ ਮੈਂ ਕੱਟ ਕੇ ਦੇਣਾ।
ਜ਼ਿਆਦਾ ਨਹੀਂ, ਮੈਂ ਪਹਿਲਾਂ ਸ਼ੂਗਰ ਹੋਈ ਵੀ ਹੈ।
ਆ ਲੈ ਲੈ ਆ ਲੈ। ਆ ਫੜ ਚਮਚ, ਚਮਚ ਫੜ।
ਜੀ, ਹੁਣ ਬੁਆ ਜੀ ਵੀਰੇ ਦੇ ਰੱਖੜੀ ਬੰਨਦੇ ਪਏ ਨੇ।
ਚੱਲ ਹੈ ਸਾਲੇ ਚਮਚ ਥੋੜੀ ਬਣਾ। ਲੋ ਜੀ, ਤੁਸੀਂ ਸਾਰੇ ਚੁੱਪ ਚਪਾਤ ਜੇ ਕਿਉਂ ਜੇ? ਕੀ ਗੱਲ, ਕੋਈ ਗੱਲਬਾਤ ਕਰ ਲੋ।
ਦਿਖਾਵਾਂ ਕਿਵੇਂ ਜੰਮਣੀ ਹੈ? ਕਿਹੜੀ ਹੈ? ਬਰੋ ਵਾਲੀ ਹੈ। ਵੈਰੀ ਗੁੱਡ। ਹੁਣ ਮੈਂ ਵੀਰੇ ਦੇ ਬੰਨੂੰਗੀ ਕੋਈ। ਇੱਕ ਕੰਨ ਤੁਸੀਂ ਪਾ ਲਓ, ਇੱਕ ਕੰਨ ਬੁਆ ਪਾ ਦਿੰਦੇ ਨੇ, ਬਸ ਉਹੀ ਰੱਖੜੀ।
ਇੱਧਰ ਰੱਖੜੀ ਬਣੀਂਦੀ ਵੀ ਹੈ। ਤੈਨੂੰ ਕੀ ਬੰਨੇ ਵਿਖਾਈ ਕਿਹੜੀ ਹੈ?
ਆਈ।
ਚਲੋ ਖੁਸ਼ ਰਹੋ, ਵਾਹਿਗੁਰੂ ਸੱਚੇ ਪਾਤਸ਼ਾਹ ਮੇਰੀਆਂ ਭੈਣਾਂ ਨੂੰ ਖੁਸ਼ੀਆਂ ਦੇਵੇ।
ਆ ਦੇਖੋ, ਮੇਰੇ ਬਣ ਗਈ ਰੱਖੜੀ, ਮੇਰੀ ਰੱਖੜੀ ਬਣੀ ਜੀ, ਮੇਰੀ ਰੱਖੜੀ ਬਣੀ ਜੀ।
ਟਿੱਕਾ ਲਾਈਏ। ਆਇਆ ਭਾਬੀ, ਭਾਬੀ ਆ।
ਟਿੱਕਾ
ਚਲੋ ਭਾਬੀ ਜੀ ਬਣੀ।
ਹੈ ਤੇਰੀ ਭਾਬੀ ਨੂੰ ਵੀ ਮੰਨ ਲਈ। ਰੁਕ ਜਾ ਇੱਕ ਮਿੰਟ, ਰੁਕ ਜਾ, ਮੰਨ ਲਾਂਗਾ।
ਹਾਂਜੀ ਹਾਂਜੀ, ਹੁਣ ਅਸੀਂ ਆਪਣੇ ਵੀਰੇ ਦੀ ਰੱਖੜੀ ਬੰਨਣ ਦਾ ਕਾਰਜਕ੍ਰਮ ਸਟਾਰਟ ਕਰ।
ਚਲੋ ਬੰਨੋ।
ਬੰਨੋ। ਹੁਣ ਤਾਂ ਕਿਹੜਾ ਗਾਣਾ ਚੱਲਦਾ ਪਿਆ?
ਤੁਸੀਂ ਵੀ ਬੰਨ, ਤੂੰ ਵੀ ਬੰਨ ਨਵਦੀਪ। ਸੰਜੋਗ ਤੇ ਬੰਨ, ਕੀਰਤ ਤੇ ਬੰਨ। ਐਂਬੂਲੈਂਸ ਚੱਲ ਲੈ ਆਪਾਂ ਨੂੰ ਉੱਥੇ ਰੱਖੜੀ।
ਹਾਂਜੀ, ਹੁਣ ਇੱਥੇ ਮੇਰੀ ਚਾਰ ਸੌ ਰੁਪਏ ਦੀ ਪੂਰੀ ਕਮਾਈ ਹੋ ਗਈ। ਚਾਰ ਸੌ ਦੀ, ਸੌਰੀ, ਨੌ ਸੌ ਦੀ, ਚਾਰ ਸੌ ਦੀ ਬੋਲਦੀ ਹੋਈ ਹੈ। ਪੰਜ ਸੌ ਤੇ ਆ ਚਾਰ ਸੌ ਹੋਰ, ਚਾਰ ਸੌ ਇੱਕ ਦੀ, ਸੌਰੀ, ਇੱਕ ਰੁਪਿਆ ਹਰਮਨ ਨੇ ਦਿੱਤਾ ਮੈਨੂੰ। ਕੋਈ ਨੀ, ਸੂਟ ਵੀ ਪਿਆ ਉੱਥੇ ਮੇਰਾ, ਹਰਮਨ ਨੇ ਮੈਨੂੰ ਕਿੱਥੇ ਦਿੱਤਾ ਉਹ।
ਇਹ ਭੈਣਾਂ ਵਾਸਤੇ ਲਿਆਂਦੇ ਨੇ ਕੱਪੜੇ, ਠੀਕ ਹੈ ਜੀ, ਉਹਨਾਂ ਨੂੰ ਦਿੰਨੇ ਆ।
ਲਓ ਜੀ ਬਈ।
ਲਓ। ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ, ਖੁਸ਼ ਰਹੋ।
ਹਾਂਜੀ, ਇੱਥੇ ਮੰਮੀ ਜੀ ਫੁੱਫੂ ਦੇ ਰੱਖੜੀ ਬੰਨਦੇ ਪਏ ਨੇ। ਇੱਕ ਹੋਰ ਬੰਨਦੇ ਪਏ ਹੋ?
ਵੀਰ ਨੇ ਹੁੰਦੇ।
ਵੀਰਾ ਹੈ ਉਹਦਾ।
ਵੀਰ ਨਹੀਂ, ਮੈਂ ਬੋਲਦੀ ਪਈ ਆ ਨਾ, ਮੰਮੀ ਫੁੱਫੂ ਦੇ ਰੱਖੜੀ ਬੰਨਦੇ ਪਏ। ਅੱਛਾ।
ਯਾਰ ਤਾਂ ਫਿਰ ਤੁਸੀਂ ਕੋਈ ਗੱਲ ਉਹਦਾ ਵੀਰਾ ਹੈ, ਉਹਦਾ ਫੁੱਫੂ ਥੋੜਾ ਹੈਗਾ। ਜਾ।
ਬੁਆ ਦੀ ਦੀ ਦੀ
ਹਾਂਜੀ।
ਬ੍ਰੈਸਲੇਟ, ਬ੍ਰੈਸਲੇਟ ਕੀ ਰੱਖੜੀ ਹੈ, ਪਤਾ ਨਹੀਂ। ਸੰਗਰਾ ਆ ਗਿਆ ਸੰਗਰਾ।
ਉਹ ਕੀ ਕਹਿੰਦੇ ਮੇਰੇ ਬਣ ਖੁੱਲੀ ਹੋ ਗਈ ਨਾ।
ਓਏ ਹੈਲੋ, ਸ਼ਰਾਰਤੀ ਅਨਸਰ।
ਠੀਕ ਹੈ। ਤੇ ਨਾ ਇੱਕ ਗੱਲ ਨਾ, ਸੀਮਾ ਪਤਾ ਨਹੀਂ ਤੈਨੂੰ ਹੁਣ ਦੱਸਦੀ ਹੈ ਕਿ ਨਹੀਂ ਦੱਸਦੀ, ਪਰ ਇਹਨਾਂ ਦਾ ਸਿਰ ਤੇ ਦਰਦ ਹੁੰਦਾ ਸੀ ਮੇਰਾ।
ਹਾਂਜੀ, ਮਿਠਾਈ ਖਾਣੀ ਹੈ ਕਿ ਨਹੀਂ ਖਾਣੀ ਹੈ?
ਆਹ ਨਾੜ ਹੈ ਨਾ, ਆਹ ਨਾੜ ਹੈ ਨਾ, ਨਾੜ।
ਹੁਣ ਬੁਆ ਹੋਰੀ ਸਾਰੇ ਜਾਂਦੇ ਪਏ ਨੇ, ਹੁਣ ਮਿਲਣਾ ਮੁਲਣਾ ਹੋ ਗਿਆ ਹੁੰਦਾ ਇੱਥੇ।
ਉਹ ਮੰਨਦਾ ਨਹੀਂ ਬੁਲਾ।
ਇਹ ਇੰਦਾ ਬਾਏ। ਪਤਾ ਨਹੀਂ ਗੱਡੀ ਜਾਂਦੀ ਵੀ ਹੈ, ਗੱਡੀ ਜਾਂਦੀ ਵੀ ਹੈ, ਪਤਾ ਨਹੀਂ ਜੀ। ਹੁਣ ਸਾਰੇ ਬੁਆਰੀ ਚਲੇ ਗਏ ਤੇ ਹੁਣ ਘਰ ਖਾਲੀ ਖਾਲੀ ਜਿਹਾ ਲੱਗਦਾ ਪਿਆ। ਚਲੋ ਕੋਈ ਨਹੀਂ, ਹੁਣ ਆਪਾਂ ਇਹ ਸਾਰਾ ਝਾੜੂ ਲਾਣੀ ਹੈ ਇੱਥੋਂ ਦੀ। ਮੰਮੀ ਨੇ ਕੰਮ ਦਿੱਤਾ ਹੁਣ ਮੈਨੂੰ, ਕਰਦੇ ਆ ਫਿਰ ਹੁਣ। ਅੱਜ ਮੈਂ ਤੁਹਾਨੂੰ ਆਪਣਾ ਫਰਿੱਜ ਖੋਲ ਕੇ ਦਿਖਾਣੀ ਅੰਦਰ ਕੀ ਕੀ ਠੂਸਿਆ ਪਿਆ ਸੀ। ਆਹ ਦੇਖੋ, ਥੱਲੇ ਮਿਠਾਈਆਂ ਪਈਆਂ ਨੇ, ਉੱਪਰ ਚਾਕਲੇਟ ਪਈ ਹੈ। ਵੈਸੇ ਤਾਂ ਜੇ ਘਰੇ ਕੋਈ ਚਾਕਲੇਟ ਚੁਕਲੇਟ ਪਈ ਹੋਈ, ਹਰਮਨ ਤੇ ਮੇਰੇ 'ਚ ਲੜਾਈ ਹੋ ਜਾਂਦੀ ਹੈ ਬਹੁਤ ਭਿਅੰਕਰ ਵਾਲੀ, ਪਰ ਐਤਕੀ ਹੋਈ ਨਹੀਂ ਕਿਉਂਕਿ ਹਰਮਨ ਬਿਮਾਰ ਹੈ। ਆਹ ਵਾਲੀ ਬਹੁਤ ਚਾਕਲੇਟ ਲੈ ਕੇ ਆਈ ਸੀ, ਕਿਹੜੀ? ਟਰਫਲਸ, ਮਿਨੀ ਟਰਫਲਸ। ਥੱਲੇ ਮਿਠਾਈਆਂ ਪਈਆਂ ਨੇ। ਤੁਸੀਂ ਸਬਜ਼ੀ ਨੂੰ ਇਗਨੋਰ ਮਾਰੋ ਤਾਂ ਡੋਂਗੇ 'ਚ ਪਾ ਕੇ ਰੱਖਦੇ ਆ ਅਸੀਂ, ਬਚ ਜਾਂਦੀ ਹੈ ਤਾਂ।
ਲਓ ਜੀ, ਇਹਨਾਂ ਦੀ ਲੜਾਈ ਤੋਂ ਬਾਅਦ ਭੈਣ ਭਰਾਵਾਂ ਦੇ ਦੋਵਾਂ ਪਹਿਲਾਂ ਲੜੇ, ਹੁਣ ਇਹਨਾਂ ਦੇ ਚਾਵਲ ਚੱਲ ਰਹੇ ਨੇ।
ਤਾਂ ਹੀ ਤਾਂ ਮੇਰਾ ਖਾਣਾ ਬਚਦਾ ਹੈ ਨਾ, ਤਾਂ ਹੀ ਮੇਰਾ ਖਾਣਾ ਬਚਦਾ ਹੈ।
ਹੈਂ? ਤਾਂ ਹੀ ਖਾਣਾ ਪਚਦਾ ਹੈ?
ਲੜਾਈ ਹੋਰ ਕੀ, ਲੜਾਈ ਨਾ ਕਰਾਂ ਤਾਂ ਨਹੀਂ ਬਚਦਾ, ਪਚਦਾ ਨਹੀਂ ਜੇ ਲੜਾਈ ਨਾ ਕਰਾਂ।
ਮਤਲਬ ਹਾਂ, ਲੜਾਈ ਨਾ ਕਰੇ, ਜੋ ਛੇਤਦਾ ਫਿਰ ਭੰਨਦਾ ਉਹ ਤੈਨੂੰ, ਉਦੋਂ ਉਦੋਂ ਫਿਰ ਰੋਂਦੀ ਰੋਂਦੀ ਮੇਰੇ ਕੋਲ ਆਣੀ ਹੈ।
ਮੈਂ ਕਰਦਾ
ਓਏ ਹੈਲੋ, ਲੜੇ ਕਿਉਂ ਸੀ ਹੁਣ?
ਐਵੇਂ ਜਾਨ ਮੂਝ ਕੇ ਟਕ ਟਕ।
ਨਵਦੀਪ, ਵੇਖ ਲੈ ਪੁੱਠੇ ਕੰਮ ਤੇਰੇ। ਫਿਰ ਤੂੰ ਕਹਿੰਦੀ ਆ ਐਂ ਨਾ ਕਰਿਆ ਕਰ ਬੇਟਾ।
ਵੈਸੇ ਅਸੀਂ ਉੱਪਰ ਬੈਠੇ ਆ ਫਿਰ।
ਅੱਜ ਕਿਵੇਂ ਵਿਹਲਾ ਵਿਹਲਾ ਇਹ ਨੀ ਲੱਗਦਾ ਪਿਆ?
ਬਹੁਤ ਬਹੁਤ ਜ਼ਿਆਦਾ।
ਹੈਂ?
ਗੇਟ ਸੰਜੋਗ ਕਰੀ ਚਲੇ ਗਏ ਸਾਰੇ ਹੀ।
ਹਾਂ, ਅੱਜ ਚਲੇ ਗਏ ਬੱਚੇ ਤੇ ਅੱਜ ਵਿਹਲਾ ਵਿਹਲਾ ਸਿਸਟਮ ਜਮਾ ਨਾ। ਨਹੀਂ ਤਾਂ ਪਹਿਲਾਂ ਮੈਂ ਆਂਦਾ ਸੀ ਤਾਂ ਗੇਟ ਖੋਲਦੇ ਸੀ ਭੱਜ ਕੇ, ਮਾਮੂ ਆ ਗਿਆ, ਗੇਟ ਖੋਲੋ, ਮੈਂ ਖੋਲਣਾ, ਮੈਂ ਖੋਲਣਾ।
ਉਹ ਲੜਾਈ ਹੁੰਦੀ ਸੀ, ਖੋਲਣਾ ਮੈਂ ਨਹੀਂ ਖੋਲਣਾ, ਖੋਲਣਾ ਆਹੋ।
ਅਹ ਸ਼ਾਇਦ ਕੀ ਪਤਾ ਸੋਮਾ ਹੋਰੀ ਆ ਜਾਣ ਕੱਲ ਨੂੰ।
ਚਲੋ ਵਧੀਆ, ਕਦੇ ਨਾ ਕਦੇ ਤਾਂ ਜਾਣਾ ਹੀ ਪੈਣਾ ਸੀ।
ਹੂੰ, ਸ਼ਾਇਦ, ਪੱਕਾ ਨਹੀਂ।
ਨਹੀਂ, ਕਦੇ ਨਾ ਕਦੇ ਤਾਂ ਜਾਣਾ ਹੀ ਸੀ ਉਹਨਾਂ ਨੇ, ਕਦੇ ਨਾ ਕਦੇ ਤਾਂ ਜਾਣਾ ਹੀ ਸੀ।
ਹੈਂ? ਜਾਣਾ ਤਾਂ ਹੈਗਾ ਹੀ ਹੈ, ਘਰੇ ਤਾਂ ਜਾਣਾ ਹੀ ਹੈ ਉਹਨਾਂ ਨੇ।
ਜੀ, ਖਾਣਾ ਪੀਣਾ ਹੋ ਚੁੱਕਿਆ, ਹੁਣ ਆਪਾਂ ਇਸ ਵਲੋਗ ਨੂੰ ਕਰਦੇ ਐਂਡ। ਜੇ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਲਾਈਕ ਕਰਿਓ, ਚੈਨਲ ਸਬਸਕ੍ਰਾਈਬ ਕਰਿਓ। ਮਿਲਦਾ ਜਲਦੀ ਨੈਕਸਟ ਵਲੋਗ 'ਚ। Thank you so much for watching, bye.